ਜੀ ਦਾ ਰਚਿਆ ਹੋਇਆ ਰਾਗ ਹੈ, ਉਹ ਹੈ ਜੈ ਜੈਵੰਤੀ ਰਾਗ, ਕੱਤਵੀਆਂ ਰਾਗ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਬਾਣੀ ਲਿਖਵਾਈ ਤੇ ਪੰਜ ਗੁਰੂ ਸਾਹਿਬਾਨਾਂ ਦੀ ਉਸ ਵਕਤ ਬਾਣੀ ਸੀ। ਗੁਰੂ ਨਾਨਕ ਸਾਹਿਬ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਅੱਜ ਜਿਸ ਪਾਤਸ਼ਾਹ ਨੂੰ ਗੁਰੂ ਦਾ ਖਿਤਾਬ ਮਿਲਿਆ ਹੈ, ਇਹਨਾਂ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਬਾਅਦ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਵਾਈ। ਪੰਦਰਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਭਗਤ ਕਬੀਰ ਸਾਹਿਬ ਜੀ, ਭਗਤ ਫਰੀਦ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਭਗਤ ਭੀਖਣ ਜੀ, ਭਗਤ ਸਧਨਾ ਜੀ, ਭਗਤ ਪੀਪਾ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਜੈਦੇਵ ਜੀ, ਭਗਤ ਤਰਲੋਚਨ ਜੀ, ਭਗਤ ਧੰਨਾ ਜੀ ਤੇ ਭਗਤ ਸੂਰਦਾਸ ਜੀ, ਭਗਤ ਸੈਣ ਜੀ ਤੇ ਭਗਤ ਬੇਣੀ ਜੀ। ਇਹ ਪੰਦਰਾਂ ਭਗਤ ਨੇ। ਚਾਰ ਗੁਰਸਿੱਖ, ਭਾਈ ਸੱਤਾ ਜੀ ਤੇ ਭਾਈ ਬਲਵੰਡ ਰਾਏ ਜੀ, ਭਾਈ ਮਰਦਾਨਾ ਜੀ ਤੇ ਬਾਬਾ ਸੁੰਦਰ ਜੀ। ਆਦਿਕ ਗਿਆਰਾਂ ਭੱਟ, ਭੱਟ ਬਲ ਜੀ, ਛਲ ਜੀ, ਨਲ ਜੀ, ਗਿਆੰਦ ਜੀ, ਜਾਲਪ ਜੀ, ਮਥੁਰਾ ਜੀ, ਭਿੱਖਾ ਜੀ, ਕੀਰਤ ਜੀ ਤੇ ਕਲ ਸਹਾਰ ਜੀ, ਹਰਬੰਸ ਜੀ। ਇਹ ਗਿਆਰਾਂ ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰਿਆਂ ਦੇ ਸਾਂਝੇ ਗੁਰੂ ਨੇ। ਮੈਂ ਇੱਕੋ ਹੀ ਗੱਲ ਕਹਿ ਕੇ ਰਿਜ਼ਲਟ ਕੱਢ ਦੇਣਾ ਹੈ, ਆਖਰੀ ਕਵਿਤਾ ਕਹਿਣੀ, ਕਵਿਤਾ ਇੱਕੋ ਹੀ ਕਹੀ ਜਾਣੀ ਆਪਣੇ ਸਮੇਂ 'ਚ। ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੇ ਸਾਂਝੇ ਗੁਰੂ ਨੇ, ਜਿਹੜਾ ਵੀ ਇਹਨੂੰ ਪੜ੍ਹ ਲੇ ਉਹਦੀਆਂ ਝੋਲੀਆਂ ਭਰ ਸਕਦੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਹ ਆਵਾਜ਼ ਆਉਂਦੀ ਹੈ, ਜਿਹੜਾ ਵੀ ਪੜ੍ਹੇਗਾ, ਗਾਵੇਗਾ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਜਿਹੜਾ ਵੀ ਪੜ੍ਹ ਲਵੇ, ਗਾ ਲਵੇ, ਉਹ ਪਰਮ ਗਤੀ ਨੂੰ ਪ੍ਰਾਪਤ ਕਰ ਜਾਵੇਗਾ। ਇਹ ਗੁਰੂ ਨਾਨਕ ਸਾਹਿਬ ਨੇ ਵੱਖੋ ਵੱਖ ਧਰਮਾਂ ਦੇ ਵਿੱਚ ਜਿਹੜੇ ਨਾਮ ਲਏ ਜਾਂਦੇ ਨੇ, ਇੱਕ ਗੁਰੂ ਨਾਨਕ ਸਾਹਿਬ ਨੇ ਜਿਹੜੇ ਇਹ ਗੱਲ ਕਹਿੰਦੇ ਨੇ, ਕੋਈ ਵੀ ਤੇਰਾ ਨਾਮ ਲੈ ਰਿਹਾ ਹੈ, ਬਲਹਾਰੇ ਜਾਊਂ ਜੇਤੇ ਤੇਰੇ ਨਾਮ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੈਂ ਬਲਹਾਰ ਜਾਨਾ, ਨਾਮ ਕੁਝ ਨਾਮ ਤੁਹਾਡੇ ਨਾਲ ਸਾਂਝੇ ਕਰਨਾ ਹੈ। ਰਾਮ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੱਚੀ ਸੌ ਤੇਤੀ ਵਾਰ ਆਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਪੰਜ ਸੌ ਬਾਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ ਹੈ। ਕਰਤਾ ਸ਼ਬਦ ਦੋ ਸੌ ਅਠਾਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ ਹੈ। ਅੱਲਾ ਸ਼ਬਦ ਛਿਆਲੀ ਵਾਰ ਆਇਆ ਹੈ। ਅੰਤਰਜਾਮੀ ਸੱਠ ਵਾਰ ਆਇਆ ਹੈ। ਜਗਦੀਸ਼ ਸ਼ਬਦ ਸੱਠ ਵਾਰ ਆਇਆ ਹੈ। ਸਤਨਾਮ ਉਨਾਹਠ ਵਾਰ ਆਇਆ ਹੈ। ਗੋਪਾਲ ਸ਼ਬਦ ਚਾਰ ਸੌ ਇਕਾਨਵੇਂ ਵਾਰ ਆਇਆ ਹੈ। ਗੋਬਿੰਦ ਸ਼ਬਦ ਚਾਰ ਸੌ ਇਕਹੱਤਰ ਵਾਰ ਆਇਆ ਹੈ। ਦਾਤਾ ਸ਼ਬਦ ਇੱਕ ਸੌ ਇਕਵੰਜਾ ਵਾਰ ਆਇਆ ਹੈ। ਪ੍ਰਭੂ ਸ਼ਬਦ ਤੇਰਾਂ ਸੌ ਇਕਹੱਤਰ ਵਾਰ ਆਇਆ ਹੈ। ਪਰਮਾਤਮਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਿੰਨ ਸੌ ਇੱਕੀ ਵਾਰ ਆਇਆ ਹੈ। ਪਰਮੇਸ਼ਰ ਸ਼ਬਦ ਇੱਕ ਸੌ ਉਨਤਾਲੀ ਵਾਰ ਆਇਆ ਹੈ। ਨਾਰਾਇਣ ਸ਼ਬਦ ਉਨਾਨਵੇਂ ਵਾਰ ਆਇਆ ਹੈ। ਨਿਰੰਕਾਰ ਸ਼ਬਦ ਉਨੱਤੀ ਵਾਰ ਆਇਆ ਹੈ। ਮੂਲ ਮੰਤਰ ਤੇਤੀ ਵਾਰ ਆਇਆ ਹੈ। ਵਾਹਿਗੁਰੂ ਤੇਰਾਂ ਵਾਰ ਆਇਆ ਤੇ ਵਾਹਿਗੁਰੂ ਤਿੰਨ ਵਾਰ ਆਇਆ ਹੈ।
ਗੁਰੂ ਨਾਨਕ ਸਾਹਿਬ ਜੀ ਸਾਰੇ ਨਾਵਾਂ ਤੋਂ ਕੁਰਬਾਨ ਜਾਂਦੇ ਨੇ। ਆਓ ਗੁਰੂ।